ਇੱਥੇ ਵਿਚਾਲੇ ਬੈਠੇ ਨੇ ਮੈਨੂੰ ਅੱਜ ਕਿਵੇਂ ਰੌਣਕਾਂ ਲੱਗੀਆਂ ਪਈਆਂ ਨੇ।
ਅਸੀਂ ਲੈ ਲੈ ਨਹੀਂ ਨਹੀਂ, ਮੇ- ਮੇਰੇ ਕਹਿਣ ਦਾ ਮਤਲਬ ਹੈ ਤੈਨੂੰ ਮਿਲਣ ਆਏ ਸੀ।
ਅੱਛਾ, ਅੱਜ ਮੈਨੂੰ ਮਿਲਣ ਆਈਆਂ ਸੀ।
ਸਾਡਾ ਪਾਪ ਸਾਡਾ ਡੈਡੀ ਨਾ ਤੈਨੂੰ ਸਵੇਰ ਦਾ ਯਾਦ ਕਰਦਾ, ਮੈਨੂੰ ਬਾਰ-ਬਾਰ ਪੁੱਛੀ ਜਾਂਦਾ ਹੈ, ਕਹਿੰਦਾ ਤੁਹਾਡੀ ਚਾਚੀ ਕਿੱਥੇ ਗਈ ਹੈ?
ਅੱਛਾ, ਨਹੀਂ ਮੈਨੂੰ ਤਾਂ ਐ ਭੁਲੇਖੇ ਪੈਂਦੇ ਨੇ ਵੀ ਜਿਵੇਂ ਤੁਹਾਡਾ ਸਾਰਾ ਟੱਬਰ ਹੀ ਯਾਦ ਹੀ ਕਰਦੇ ਰਹਿੰਦੇ ਹੋ, ਤੁਹਾਡਾ ਪਾਪਾ ਵੀ, ਤੁਸੀਂ ਵੀ, ਤੁਹਾਡੀ ਦਾਦੀ ਵੀ।
ਆ ਚਾਚੀ, ਨੈਲਾ ਦੈਲਾ ਕਿੱਥੇ ਨੇ?
ਹੈਂ? ਅੱਛਾ, ਮੈਨੂੰ ਖਿਆਲ ਹੈ ਪੁੱਤ, ਇਸ ਕੰਮ ਦਾ ਮੈਨੂੰ ਖਿਆਲ ਹੈ, ਨੈਲੇ ਦਾ ਤੇ ਦੈਲੇ ਦਾ ਹੈ, ਠੀਕ ਹੈ ਨਾ? ਮੈਂ ਤੇਰਾ ਪਿਓ ਮਾੜਾ ਜਿਹਾ ਮੇਰੇ ਨਾਲ ਸਿੱਧੀ ਨਿਗਾਹ ਨਾਲ ਵੇਖੇ ਨਾ, ਕੋਈ ਮਿੱਠੀ ਪਿਆਰੀ ਗੱਲ ਕਰੇ, ਫਿਰ ਤਾਂ ਮੈਂ ਗਾਹਾਂ ਵਧਾਂ, ਕੋਈ ਗੱਲ ਕਰਾਂ। ਉਹ ਮੇਰੇ ਮੈਨੂੰ how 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 ਕਰਕੇ ਜੇ ਪਾਈ ਜਾਂਦਾ, ਤੇ ਕਿਸੇ ਵੇਲੇ ਨਾ ਮੈਂ ਉਹਦੇ ਨਾਲ ਪਿਆਰ ਨਾਲ ਗੱਲਾਂ ਕਰੂੰਗੀ ਤੇ ਉਹ ਆ ਗਏ, ਆ ਗਏ, ਆ ਗਏ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਬੇਬੇ।
ਨੀ ਮੈਂ ਮਰ ਜਾ, ਜੋੜੀਆਂ ਜੱਗ ਥੋੜੀਆਂ, ਸਿਰ ਨੇੜ ਬਥੇਰੇ।
ਡੱਬੂ।
ਅੱਛਾ ਲੈ, ਇਹ ਤਾਂ ਵੰਡੀਆਂ ਵੀ ਪਈਆਂ ਪਈਆਂ ਨੇ ਭਾਈ ਆਪ ਹੀ। ਠੀਕ ਹੈ, ਠੀਕ ਹੈ, ਹੁਣ ਤੁਸੀਂ ਐ ਕਰੋ। ਕਿਉਂ ਪੁੱਤ ਨਹੀਂ ਲਿਆ? ਕਿਉਂ ਨਹੀਂ ਲਿਆ?
ਹਾਂ ਬੇਬੇ। ਹਾਂ।
ਹੁਣ ਤੁਹਾਡੇ ਬਾਰੇ ਸੋਚੂਗੀ ਮੈਂ, ਤੇ ਤੁਸੀਂ ਨਾ ਗਾਹਾਂ ਵਧਿਆ ਕਰੋ, ਮਹੱਲੇ ਦੀ ਵੀ ਰੱਖਣੀ ਹੁੰਦੀ ਹੈ, ਠੀਕ ਹੈ ਨਾ?
ਠੀਕ ਹੈ ਬੇਬੇ। ਠੀਕ ਹੈ ਬੇਬੇ।
ਇਸ ਵਾਸਤੇ ਕੋਈ ਆਉਣ ਦਾ ਵੇਲਾ ਹੈ, ਕੋਈ ਕਿਰਾਏਦਾਰ ਆ ਜੇ, ਕੋਈ ਹੋਰ ਆ ਜੇ, ਤੁਸੀਂ ਹੁਣ ਮਿਲ ਲਿਓ, ਸਾਰਾ ਕੁਝ ਮੈਂ ਅੱਖੀਂ ਵੇਖ ਲਿਆ, ਹੁਣ ਤਿੱਤਰ ਬਿੱਤਰ ਹੋ ਜਾਓ, ਚਲੋ।
ਬੇਬੇ, ਸਾਨੂੰ ਇਹਨਾਂ ਨੇ ਬੁਲਾਇਆ ਸੀ, ਤੂੰ ਤਿੱਤਰ ਹੋ ਜਾ ਇੱਥੋਂ।
ਹਾਂ।
ਨਹੀਂ ਨਹੀਂ ਨਹੀਂ, ਜੇ ਬਾਹਰ ਜਾ ਕੇ ਦੇਖੋ, ਬੈਠੋ, ਚਲੋ ਚਲੋ।
ਨਹੀਂ ਨਹੀਂ, ਅਸੀਂ ਬੈਠਾਂਗੇ ਤੂੰ। ਬੇਬੇ, ਨਾਲ ਲੈ ਜੀ ਇਹਨਾਂ ਨੂੰ।
ਓਏ ਅਤਰੋ,
ਹਾਂ, ਚਲੋ ਉੱਠੋ, ਜਾਓ ਅੰਦਰ, ਚਲੋ ਪੁੱਤ ਜਾਓ ਤੁਸੀਂ ਅੰਦਰ।
ਓਏ ਕੀ ਖਿਚੜੀ ਪੱਕਦੀ ਪਈ ਏ ਘਰ 'ਚ?
ਕਾਹਨੂੰ ਖਿਚੜੀ ਪੱਕਦੀ ਪਈ ਐ?
ਹਾਂ।
ਬੈਠ ਜਾ, ਬੈਠ ਜਾ। ਜੀ ਆਇਆਂ ਨੂੰ। ਵੇਖੇ, ਕੁਦਰਤ ਦੀ ਗੱਲ ਇਹੀ ਜਿਹੀ ਹੁੰਦੀ ਹੈ, ਜਦੋਂ ਤੁਸੀਂ ਆਉਂਦੇ ਹੋ ਕਦੇ ਕੋਈ ਪੰਗਾ ਖੜਾ ਹੁੰਦਾ, ਕਦੇ ਕੋਈ ਪੰਗਾ ਖੜਾ ਹੁੰਦਾ ਵੀ ਮਕਾਨ ਮਾਲਕ ਆ ਗਿਆ, ਉਹਦੀ ਕੋਈ ਸੇਵਾ ਕਰੀਏ, ਕੋਈ ਚਾਹ ਦੁੱਧ ਪੁੱਛੀਏ। ਫਿਰ ਮੈਂ ਤਾਂ ਸੋਚੀ ਜਾਂਦੀ ਸਾਂ ਵੀ ਕਦੇ ਮਕਾਨ ਮਾਲਕ ਆਵੇ ਤੇ ਮੈਂ ਕਿਸੇ ਕੋਲੇ ਕਾਹ ਤੋਂ ਆਂਢ ਗੁਆਂਢ ਕੋਲੇ ਹੱਥ ਚੜਦੀ ਫਿਰਾਂ, ਉਸੇ ਤੇ ਦੋ ਸੌ ਰੁਪਇਆ ਲੈ ਕੇ ਆ ਜੁੱਤੀ ਟੁੱਟੀ ਪਈ ਐ, ਹੋਰ ਲਟਰ ਪੱਟ ਲੈ ਕੇ ਆਉਂਗੀ।
ਅਤਰੋ ਜੀ ਕਾਹਦੇ ਵਾਸਤੇ ਹੈਗੇ ਆ? ਦੋ ਸੌ ਦੀ ਕੀ ਗੱਲ ਆ?
ਬੜਾ ਚੰਗਾ ਲੱਗਦਾ, ਬੜਾ ਚੰਗਾ ਲੱਗਦਾ। ਆ ਦੋ ਸੌ ਰੁਪਇਆ ਲੈ, ਦੱਸ ਕੀ ਤੋੜਾ, ਸੁੱਖ ਨਾਲ ਮਹਾਰਾਜ ਦਾ ਸਭ ਕੁਝ ਦਿੱਤਾ ਹੋਇਆ ਹੈ।
ਪਰ ਤੇਰੀ ਮੇਰੀ ਗੱਲ ਆ,
ਆਹੋ, ਨਾ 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 ਨਾ, ਮੈਂ ਨੀ ਕੁੜੀਆਂ ਕੋਲੇ ਗੱਲ ਕਰਦੀ ਨਾ ਮੁੰਡਿਆਂ ਕੋਲੇ, ਆਪਣੀ ਆਪਣ ਆਪਸ ਦੀ ਗੱਲ ਹੈ।
ਉਹ ਭਲਵਾਨ ਨੂੰ ਨਾ ਦੱਸੀ।
ਨਾ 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 ਨਾ, ਭਲਵਾਨ ਨੂੰ ਮੈਂ ਆਖੂੰਗੀ ਮੈਨੂੰ ਤਾਂ ਲੜ ਕੇ ਗਿਆ, ਉਹ ਤਾਂ ਕਢਾਈ ਸਕ ਡੰਡਾ ਨਾਲ ਸਾਰੇ ਪੈਸੇ ਭਲਵਾਨ ਤੋਂ।
ਹਾਂ, ਬਾ ਤੂੰ ਲਾ ਲੈਣਾ, ਫੇਰ ਕਾਹਦਾ ਡਰ?
ਹਾਂ ਹਾਂ, ਮੈਂ ਨਾਲ ਹਾਂ ਹਾਂ ਹਾਂ। ਅੱਛਾ ਚੰਗਾ, ਹੁਣ ਮੈਂ ਲਿਆਵਾਂ ਆਪਦਾ ਸਮਾਨ ਸਮੂਨ ਲਿਆਉਂਗੀ ਤੇ ਫੇਰ ਕਦੇ ਫੇਰ ਆ ਜੀ, ਚੰਗਾ।
ਸਭ ਦਾ ਭਲਾ। ਉਹ ਕੋਈ ਆਟਾ, ਕੋਈ ਦਾਲ, ਕੋਈ ਫੁਲਕਾ ਦਿਓ ਓਏ। ਓਏ ਪਿੰਡ ਵਾਲਿਓ, ਉਹ ਕੋਈ ਦੇਖੋ ਗਰੀਬ ਨੂੰ, ਉਹ ਕੁਝ ਨਹੀਂ ਖਾਧਾ ਸਵੇਰ ਦਾ। ਹੈ ਕੋਈ ਵੀ ਨਹੀਂ ਨਜ਼ਰ ਆਉਣ ਡਿਆ। ਇਹ ਘਰ ਨਜ਼ਰ ਆਇਆ ਜੀ। ਉਹ ਕੋਈ ਘਰ ਹੈ? ਹੈਗਾ ਹੈਗਾ।
ਹਾਂਜੀ ਉਸਤਾਦ ਜੀ, ਕਿੱਧਰ ਇਹ ਖੱਪ ਕੀ ਪਾਈ ਗਲੀ 'ਚ ਹੈ?
ਖੱਪ ਕਾਹਦੀ ਮਾਰੇ, ਬਿਜ਼ਨਸ ਕਰਨ ਦੇ ਆ। ਮੈਂ ਮੰਗਤਾ ਜਨਾਬ।
ਅੱਛਾ, ਮੰਗਤਾ ਤੂੰ?
ਹਾਂ, ਪਛਾਣਿਆ ਨਹੀਂ ਪਹਿਲਾਂ?
ਸੋਨੇ ਦਾ ਕੜਾ, ਮੁੰਦਰੀਆਂ ਮੁੰਦਰੀਆਂ, ਚੈਨ ਸੋਨੇ ਦੀ, ਕਿਹੋ ਜਿਹਾ ਮੰਗ- ਮੰਗਤਾ ਯਾਰ ਤੂੰ?
ਕਿਉਂ, ਕੀ ਗੱਲ? ਇਹ ਸਿਰਫ ਚੈਨੀਆਂ ਤੇ ਮੁੰਦਰੀਆਂ ਸਿਰਫ ਸਿੰਗਰ ਹੀ ਪਾ ਸਕਦੇ ਆ, ਮੰਗਤਾ ਨਹੀਂ ਪਾ ਸਕਦੇ? ਤੂੰ ਮੈਨੂੰ ਆਸ਼ਿਕ ਸਮਝੇ ਪਹਿਲਾਂ ਦੱਸ ਮੈਨੂੰ। ਮੰਗਤਾ ਜਨਾਬ, ਕੁਛ ਦਿਓ, ਬਹੁਤ ਭੁੱਖ ਲੱਗੀ ਆ ਖਾਣ ਨੂੰ।
ਇੱਕ ਮਿੰਟ ਖਲੋ ਫਿਰ, ਮੈਂ ਤੇਰਾ ਹੁਣ ਇਲਾਜ ਕਰਨਾ।
ਇਲਾਜ ਮਤਲਬ ਕੀ?
ਤੂੰ ਇੱਥੇ ਖਲੋ ਨਾ।
ਅੱਛਾ।
ਮੈਂ ਹੁਣੇ ਆਇਆ, ਵੇਖ ਤੇਰਾ ਇਲਾਜ ਕੈਸਾ ਹੁੰਦਾ।
ਅੱਛਾ, ਰੋਟੀ ਲੈ ਕੇ ਆਉਂਗੇ?
ਯਾਰ ਤੂੰ ਖਲੋ, ਮੰਗਤਾ ਕਿ ਯਾਰ ਤੂੰ ਐ ਕਰਜ਼ਾ ਲੈਣਾ ਮੇਰੇ ਕੋਲੋਂ ਹੈ?
ਨਹੀਂ, ਖਲੋਤਾ ਰਹਿਣਾ ਮੈਂ, ਗੱਲ ਹੀ ਕੋਈ ਨਹੀਂ। ਮਹਾਰਾਜ, ਜਰਾਬੇ ਵਾਲਿਓ, ਸਰਕਾਰ ਚੁੰਝੀਆਂ ਹਰੀਆਂ ਰੱਖੇ।
ਬੇਬੇ,
ਕੀ ਹੋਇਆ?
ਬਾਹਰ ਇੱਕ ਮੰਗਤਾ ਆਇਆ।
ਮੰਗਤਾ?
ਮੈਂ ਕਹਿੰਦਾ ਮੰਗਤਾ ਕਿਤੇ, ਆਏ ਹਾਏ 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 ਹਾਏ, ਸੋਨੇ ਦੀਆਂ ਮੁੰਦਰੀਆਂ, ਸੋਨੇ ਦੀ ਚੈਨੀ, ਘੜੀ ਸੋਨੇ ਦੀ।
ਕੀ ਹੋਇਆ? ਅੱਛਾ,
ਮੈਂ ਕਹਿੰਦਾ ਮੰਗਤਾ ਕਿਤੇ, ਹਾਏ ਰੱਬਾ, ਮੈਨੂੰ ਇਹੋ ਜਿਹਾ ਮੰਗਤਾ ਹੀ ਬਣਾ ਦੇ।
ਫਿਰ ਮੰਗਤੇ ਨੂੰ ਆਪਾਂ ਖੱਕਾ ਕਿਉਂ ਜਾਣਦੇ? ਇਹ ਲੈ ਕੇ ਚਲੋ ਘਰੇ, ਆ ਜਾ, ਆ ਜਾ।
ਆ ਜਾ, ਆ ਗਏ।
ਰੋਟੀ ਆ ਗਈ?
ਆ ਵੇਖੋ ਪਰੌਂਠੇ, ਥਾਲ ਸਜਿਆ ਸਜਾਇਆ।
ਵੀ ਮੈਂ ਮਰ ਜਾ। ਅੱਛਾ ਵੇ, ਤੂੰ ਕਿੱਥੇ ਲੱਗ ਗਿਆ ਸੈ? ਵਾਗਰੂ ਵਾਗਰੂ, ਲੱਗੀ ਹਾਲ ਬਣਾਈ ਫਿਰਦਾ ਓ।
ਮਾਤਾ ਜੀ, ਮੈਂ ਤੁਹਾਨੂੰ ਪਛਾਣਿਆ ਨਹੀਂ।
ਫਿੱਟੇ ਮੂੰਹ ਤੇਰਾ ਮਾਤਾ ਜੀ ਹੈ। ਉਦੋਂ ਵਿਆਹ ਕੇ ਲਿਆ ਸਿਰ ਨਾਲ ਮਿੱਠੀਆਂ ਮਿੱਠੀਆਂ ਗੱਲਾਂ ਮਾਰਦਾ ਰਿਹਾ, ਜਵਾਕ ਸੁੱਖ ਨਾਲ ਜਵਾਨ ਹੋ ਗਏ ਤੇ ਹੁਣ ਮਾਤਾ ਕਹਿੰਦੇ ਮੇਰੇ ਕਰਦਾ ਵਾ।
ਮੇਰੇ ਜਵਾਕ
ਸ਼ੁਕਰ ਹੈ ਮਹਾਰਾਜ, ਜਿਵੇਂ ਤਾਂ ਮੇਰੀ ਸੁਣੀ ਹੈ, ਸਭ ਦੀ ਸੁਣੀ। ਕਿਤੇ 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 ਕਿੱਥੇ ਆ ਗਿਆ?
ਭੁੱਲ ਗਿਆ, ਭੁੱਲ ਗਿਆ।
ਹੋਰ ਮਾਲਕਾ।
ਇੱਧਰ ਵੇਖ, ਮੇਰੇ ਬੰਨੀ ਵੇਖ ਮਾਲਕਾ, ਮੇਰੇ ਬੰਨੀ ਵੇਖ, ਮੈਂ ਉਹੀ ਆ, ਉਹੀ ਵੀ ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਆਪਣਾ ਪੇਚਾ ਨਹੀਂ ਲੜਿਆ ਸੀ, ਫਿਰ ਵਿਆਹ ਹੋਇਆ ਸੀ ਤੇਰਾ ਮੇਰਾ।
ਕਿੱਥੇ? ਅੱਛਾ, ਕੋਈ ਜਵਾਕ ਵੀ ਹੋਇਆ ਸੀ?
ਦੋ ਜਵਾਕ ਨੂੰ ਸੁੱਖ ਨਾਲ ਦੋ ਆ, ਘਰ ਤੇਰਾ, ਜਵਾਕ ਤੇਰੇ, ਆਹ ਆਪਣੇ ਨੌਕਰ ਹੈ।
ਆਹ ਉਹ ਨਹੀਂ, ਮੈਂ ਮੰਗਤਾ ਆ, ਛੱਡ ਦੋ ਮੈਨੂੰ।
ਨਾ, ਨਾ, ਮੈਂ ਵੀ ਮੰਗਦਾ ਮੰਗਤਾ ਨਹੀਂ ਮੈਂ ਹੁਣ ਮੰਨ ਦਿੰਦੀ।
ਨਾ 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 ਨਾ, ਤੁਸੀਂ ਸਾਡੇ ਵੱਡੇ ਮਾਲਕ, ਚਲੋ ਅੰਦਰ,
ਸੁਣ, ਤੂੰ ਲੋ ਮੰਗੇ, ਤੂੰ ਕਾਹਤੋਂ ਮੰਗੇ? ਸੁੱਖੀ ਸਾਂਦੀ ਸਾਰੇ ਕਾਸੇ ਵਾਲਾ, ਤੈਨੂੰ ਨੁਹਾਉਂਗੀ, ਸੋਹਣੇ ਕੱਪੜੇ ਪਾਉਂਗੀ,
ਚਲੋ ਅੰਦਰ,
ਨਹੀਂ, ਮੈਂ ਨਹੀਂ ਨਹਾਉਣਾ।
ਤੇਰੇ ਤੇ
ਮੈਂ ਮੈਂ
ਚਲੋ ਲੈ ਕੇ ਆਂਦੇ।
ਵੱਡੇ ਵੀ ਜਾਣਗੇ।
ਪੱਚੀ ਸਾਲ ਤੋਂ ਨਹੀਂ ਨਹਾਤਾ, ਮੈਂ ਨਹੀਂ ਨਹਾਉਣਾ।
ਆ ਜਾ, ਆ ਜਾ, ਆ ਜਾ, ਆ ਜਾ,
ਚਲੋ
ਉਹ
ਆ ਜਾ।
ਚਲੋ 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 ਚਲੋ, ਹਟ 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 ਹਟ
ਮੈਂ ਕਿਹਾ ਤੂੰ ਚੱਲ ਚੱਲ ਚੱਲ।
ਰੋਟੀ ਮੈਨੂੰ।
ਮੈਂ ਕਿਹਾ ਪਰੌਂਠੇ, ਪਰੌਂਠੇ ਮਿਲਣਗੇ, ਪਰੌਂਠੇ, ਪਰੌਂਠੇ। ਇੱਥੇ ਲੈ ਆ, ਇੱਥੇ ਬਿਠਾ।
ਹਟ ਹਟ ਹਟ, ਆ ਜਾ।
ਇੱਥੇ। ਹਾਂ, ਬਹਿ ਜਾ, ਬਹਿ ਜਾ, ਬਹਿ ਜਾ। ਵੇਖ ਕੀ ਹਾਲ ਬਣਾਇਆ ਹੈ, ਲੈ ਦੱਸ, ਘਰ ਦਾ ਹੋਵੇ ਮਾਲਕ, ਜਾਇਦਾਦ ਦਾ ਮਾਲਕ।
ਮੈਂ।
ਪਿਓ ਤੇ ਬਣਿਆ ਫਿਰਦਾ ਮੰਗਦਾ। ਓਏ ਹੋਏ, ਕਿੱਡੇ ਬਦਬੂ ਮਾਰੀ ਜਾਂਦੀ ਹੈ, ਖਨੀ ਕਿੱਦੇ ਕਿੱਦੇ ਨਹਾਤਾ ਸੜਿਆ ਵੇ।
ਹੈਗਾ ਕਾਦੀ?
ਲੈ ਪਹਿਲੇ ਨਹਾਵਾਂਗੇ।
ਨਹੀਂ ਨਹੀਂ, ਕਾਦੀ ਪਾਓ?
ਨਾ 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 ਨਾ, ਲਾ ਦੇ ਆ ਲਾ ਦੇ ਸੜੀਆਂ ਵੀ ਚੀਜ਼ਾਂ ਸਾਰੀਆਂ।
ਨਵਾਓ ਇਹਨੂੰ।
ਹੋਰ ਐਵੇਂ ਪੁੱਠੀਆਂ ਗੱਲਾਂ ਆਪਾਂ ਮਾਰਦਾ ਫਿਰਦਾ ਪੰਗੇ।
ਓਏ ਕੀ ਕਰਨ ਦੇ? ਪੱਚੀ ਸਾਲ ਦਾ ਨਹੀਂ ਮੈਂ ਨਹਾਤਾ।
ਦੇਖ ਓਹੋ ਤੈਨੂੰ ਲਾ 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 ਦੇ ਨਾ।
ਉਹ ਮੈਂ ਪਿਆਰ ਨਾਲ ਹੱਥ ਲਾਣਾ, ਪਿਆਰ ਨਾਲ, ਪਿਆਰ ਨਾਲ।
ਪਿਆਰ ਨਾਲ, ਪਿਆਰ ਨਾਲ, ਹੱਥ ਲਾ ਲਾ ਹੱਥ।
ਲਾ ਦੇ ਜੀ ਜੀ ਗੱਲ ਸੁਣੋ, ਲਾ ਦੇ।
ਬਹਿ ਜਾ, ਬੈਠ ਉੱਥੇ ਆਰਾਮ ਨਾਲ।
ਹਾਂ, ਮੁੰਦਰੀਆਂ ਲਾ ਲਾ ਡੱਬੂ। ਹਾਂ ਲੈ, ਹੋਰ ਨੂੰ ਆਵਾਂਗੇ ਫੇਰ ਪਾਵਾਂਗੇ।
ਐ ਮੈਂ ਜੇਬ ਚ ਪਾ ਦੋ, ਜੇਬ ਚ।
ਇੱਕ ਮਿੰਟ, ਆਹ ਲੱਥਦੀ ਨਹੀਂ ਹੈ, ਵੱਢ ਲਈ ਉਂਗਲ, ਵੱਢ ਲਈ ਹੈ।
ਨਹੀਂ ਉਹ ਉਹ ਮਰ
ਉਹ ਥੱਕ।
ਉਂਗਲ ਨਹੀਂ ਵੱਢਣੀ, ਹੱਥ ਵੱਢ ਲਓ, ਹੱਥ ਵੱਢ ਲਓ।
ਨਹੀਂ ਮਰਦੇ, ਨਹੀਂ ਨਹੀਂ ਮਰਦੇ। ਆ ਲਾ
ਇੱਕ ਇਹ ਪਿਆਰ ਨਾਲ।
ਕੋਈ ਨਹੀਂ, ਕੋਈ ਨਹੀਂ।
ਇਹ ਲੈ ਗਿਆ, ਲੈ ਗਿਆ। ਕੋਈ ਮੈਂ ਮੈਂ ਸਾਂਭਦੀ ਹਾਂ, ਮੈਂ ਕਿੱਥੇ ਲੈ ਜਾਣੀ ਆ?
ਇੱਧਰ ਜੇਬ ਚ ਪਾ ਦੋ, ਜੇਬ ਇੱਧਰ ਜੇਬ ਚ ਪਾ ਦੋ।
ਮੈਂ ਕਿਹਾ ਹਾਂ ਹਾਂ ਹਾਂ, ਫੜਾ ਦੇ ਮੈਨੂੰ। ਇਹ ਸਭ ਜੇਬ ਚ ਪਾ ਦਿੰਦੀ ਆ, ਲਾ ਦੇ।
ਇਹ ਕੀ?
ਇਹ ਕੀ ਉਹ ਹੋਏ, ਕੀ ਕਰਨੇ ਹੁਣ ਇਹ?
ਉਹ ਉਹ ਬੜੇ ਕੀਮਤੀ ਕੱਪੜੇ ਮੇਰੇ।
ਇਹ ਲਾ ਦੇ, ਤੂੰ ਕੀਮਤੀ ਕੱਪੜੇ ਭਾਲਦਾ। ਘੜੀ ਕਿੱਥੇ ਆ?
ਸਦਾਈਆ।
ਘੜੀ ਘੜੀ ਕਿੱਥੇ ਆ? ਚਾਈ ਨਹੀਂ, ਲਾ ਚਾਈ ਨਹੀਂ।
ਲਾਨਾ ਲਾਨਾ, ਰੋਟੀ ਤੇ ਲਿਆਓ।
ਲੈ ਰੋਟੀ ਵੀ ਲਿਆ, ਰੋਟੀ ਲੈ ਦੇ, ਲਿਆਉਂਦੇ ਰੋਟੀ ਸਭ ਕੁਛ। ਫੇਰ ਲਾ ਦੇ, ਲਾ ਦੇ।
ਹੂੰ,
ਆ ਜੇਬ ਚ ਪਾ
ਹਾਂ
ਐਵੇਂ ਲਾ ਦੋ।
ਦੇ, ਜੇਬ ਚ। ਬੜਾ ਇਮਾਨਦਾਰ ਬੰਦਾ।
ਰਹਿ ਲੱਗੇ ਲਾਣਾ, ਰਹਿਣ ਦੋ।
ਆ ਲਾ ਹੋ, ਇਹ ਲਾ ਦਿਓ ਆਹ ਪਰ
ਓਏ ਕੀ? ਓਏ ਨਹੀਂ, ਓਏ ਕੀ ਕਰਦਾ ਈ ਓਏ?
ਚਲੋ ਚਲੋ ਕੋਈ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਓ ਮਰ ਗਿਆ
ਮੈਂ ਕੁਛ ਨਹੀਂ ਕਰਦਾ।
ਓਏ ਓਏ ਓਏ, ਮੇਰਾ ਬੱਚਾ।
ਓ ਮੈਂ ਮੰਗਤਾ ਆ।
ਉਹ ਮਹਾ ਤੈਨੂੰ ਹੁਣ ਮੰਗਤਾ ਕਾਹਤੋਂ ਰਹਿ ਜਾਂਗੇ ਹੁਣ ਹੈ?
ਓਏ ਕੀ ਕਰਦਾ ਈ ਓਏ? ਇਹ ਕੀ ਕਰਦਾ ਈ ਓਏ?
ਅੱਛਾ ਤੇ ਮੈਂ ਛਾਪ ਲਾ ਦੇ ਛਾਪ।
ਐਦਾਂ ਨਹੀਂ। ਓ ਮੈਂ ਤੇਰਾ ਘਰ ਵਾਲਾ, ਯਾਦ ਨਹੀਂ ਤੈਨੂੰ?
ਚਾਚੀ,
ਆਹੋ ਘਰ ਆ ਮੇਰਾ।
ਬੱਚੇ ਕਿੱਥੇ? ਬੱਚੇ ਨਹੀਂ ਨਜ਼ਰ ਆਏ?
ਇੱਕ ਮਿੰਟ, ਚੁੱਪ ਹਟ।
ਹਾਂ ਚੁੱਪ ਕਰ।
ਬੇਬੇ, ਆਹ ਕੌਣ ਹੈ?
ਇਹ ਤੁਹਾਡਾ ਪਾਪਾ ਪੁੱਤ ਵੇ, ਉਹ ਤੁਹਾਡਾ ਪਾਪਾ ਹੈ, ਪੈਰੀ ਪੈ ਜਾ।
ਪਾਪਾ, ਪਾਪਾ, ਪਾਪਾ,
ਆ ਵੇ ਤੇਰੇ ਜਵਾਕ, ਤੇਰੇ ਮੁੰਡੇ ਆਹ ਦੋਨੇ ਤੇਰੇ ਮੁੰਡੇ ਨੇ।
ਇਹ ਮੇਰੇ ਮੁੰਡੇ ਆ?
ਤੇ ਹੋ ਤੇਰੇ ਮੁੰਡੇ। ਐ ਕਰੋ, ਐ ਕਰੋ, ਜਾਓ ਪਾਣੀ ਲਿਓ, ਪਾਣੀ ਆਪਾਂ ਨਹਾਵਾਂਗੇ।
ਐਡੇ ਐਡੇ ਵੱਡੇ ਮੇਰੇ ਮੁੰਡੇ ਹੋ ਗਏ, ਮੈਨੂੰ ਪਤਾ ਹੀ ਨਹੀਂ ਲੱਗਾ। ਓ ਨਹੀਂ, ਉਹ
ਪਾਣੀ ਲਿਆਓ।
ਹਾਂ, ਲੈ ਕੇ ਆ ਪਾਣੀ, ਲੈ ਕੇ ਆ ਬਾਪੂ ਨੂੰ।
ਪਹਿਲਾਂ ਗੱਲ ਸੁਣੋ।
ਨਾ ਆਏ ਹਾਏ, ਕਿੰਨੀ ਮੈਲ ਜੰਮ।
ਓਏ ਹੱਥ ਛਾਪ ਲਾ, ਆ ਛਾਪ ਲਾ।
ਹਟ, ਉਹ ਮੈਂ ਨਹੀਂ ਲਾਣਾ।
ਓਏ
ਬਾਪੂ, ਪਾਪਾ,
ਪੜ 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 ਪੜ।
ਪੱਚੀ ਸਾਲ ਦੀ ਮਿਹਨਤ ਖਰਾਬ ਕਰ।
ਤੌਲੀਆ, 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 ਚਲੋ ਚਲੋ ਚਲੋ।
ਓਏ ਕੀ ਕਰਦਾ ਈ ਓਏ?
ਚਲੋ ਚਲੋ ਚਲੋ। ਇਹਨੇ ਸਾਡੇ ਘਰੋਂ ਮੰਗਣ ਆਇਆ, ਸਾਡੇ ਘਰੋਂ। ਉਹ ਬੰਦਾ ਪੁੱਛੇ, ਅਸੀਂ ਆਪਣੇ ਵੱਡੇ ਮੰਗਦੇ ਆ।